ਇਸ ਵਕਤ ਅਸੀਂ ਮੌਜੂਦ ਆ ਅੰਮ੍ਰਿਤਸਰ ਦੇ ਪੋਰਸ਼ ਇਲਾਕੇ ਰਣਜੀਤ ਐਵਨਿਊ ਦੇ ਵਿੱਚ, ਜਿੱਥੇ ਕਿ ਇਲਾਕਾ ਵਾਸੀਆਂ ਨੂੰ ਸੀਵਰੇਜ ਦੀ ਸਮੱਸਿਆ ਆ ਰਹੀ ਸੀ, ਗੰਦੇ ਪਾਣੀ ਦੀ ਸਮੱਸਿਆ ਆ ਰਹੀ ਸੀ ਕਿ ਗੰਦਾ ਪਾਣੀ ਜਿਹੜਾ ਖੜਾ ਹੋ ਜਾਂਦਾ ਸੀ। ਤਾਂ ਉਸ ਦੇ ਤਹਿਤ ਜਦੋਂ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਨੂੰ ਜਿਹੜਾ ਇਤਲਾਹ ਦਿੱਤੀ ਜਾਂਦੀ ਹੈ, ਉਹਨਾਂ ਨੂੰ ਸੂਚਨਾ ਦਿੱਤੀ ਜਾਂਦੀ ਹੈ ਕਿ ਸਾਨੂੰ ਇਹ ਦਿੱਕਤਾਂ ਆ ਰਹੀਆਂ ਨੇ, ਤਾਂ ਮੌਕੇ ਤੇ ਹੀ ਮੈਡਮ ਉੱਥੇ ਪਹੁੰਚਦੇ ਨੇ, ਤਾਂ ਉਸ ਤੋਂ ਬਾਅਦ ਸਾਰੀਆਂ ਮੁਸ਼ਕਲਾਂ ਦਾ ਜਿਹੜਾ ਹੱਲ ਕਰਵਾਇਆ ਜਾਂਦਾ ਹੈ। ਤਾਂ ਹੁਣ ਜਿਹੜਾ ਦੁਬਾਰਾ ਫੇਰ ਤੋਂ ਮੌਕੇ ਦਾ ਜਾਇਜ਼ਾ ਲੈਣ ਇੱਥੇ ਮੈਡਮ ਪਹੁੰਚੇ ਨੇ, ਤਾਂ ਲੋਕਾਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ।
ਦੇਖੋ, ਰਣਜੀਤ ਐਵਨਿਊ ਲਾਸਟ ਵੀਕ ਮੈਨੂੰ ਆਪਣੀਆਂ ਭੈਣਾਂ ਵੱਲੋਂ ਬੜੀ ਪਤਾ ਚੱਲਿਆ ਕਿ ਕਾਫੀ ਪਰੇਸ਼ਾਨੀ 'ਚ ਹੈ। ਸਭ ਤੋਂ ਪਹਿਲਾਂ ਤਾਂ ਇੱਥੇ ਵਾਟਰ ਸਪਲਾਈ ਦਾ ਬਹੁਤ ਇਸ਼ੂ ਸੀਗਾ। ਫਿਰ ਜਿਸ ਜਗ੍ਹਾ ਵਾਟਰ ਸਪਲਾਈ ਦਾ ਥੋੜ੍ਹਾ ਪਾਣੀ ਠੀਕ ਹੋਇਆ, ਫਿਰ ਪਤਾ ਚੱਲਿਆ ਕਿ ਪਾਣੀ ਗੰਦਾ ਆ ਰਿਹਾ ਤੇ ਉਸ ਤੋਂ ਬਾਅਦ ਸੀਵਰੇਜ ਸਿਸਟਮ ਟੋਟਲੀ ਕੋਲੈਪਸ ਹੋ ਚੁੱਕਾ ਸੀਗਾ, ਬਹੁਤ ਬੁਰਾ ਹਾਲ ਸੀਗਾ ਸੀਵਰੇਜ ਸਿਸਟਮ ਦਾ। ਤੇ ਫਿਰ ਪਹਿਲ ਦੇ ਆਧਾਰ ਤੇ ਸਭ ਤੋਂ ਪਹਿਲਾਂ ਇੱਥੇ ਪੀਣ ਵਾਲਾ ਪਾਣੀ ਮੁਹੱਈਆ ਕਰਾਇਆ ਗਿਆ। ਜਿੱਥੇ ਜਿੱਥੇ ਵਿੱਚ ਪਾਈਪਸ ਦੇ ਵਿੱਚ ਲੀਕੇਜਸ ਸੀਗੀਆਂ, ਉਹਨੂੰ ਖਤਮ ਕਰਕੇ ਜਦੋਂ ਪਾਣੀ ਦੀ ਸਪਲਾਈ ਪੂਰੀ ਤਰ੍ਹਾਂ ਠੀਕ ਕਰ ਦਿੱਤੀ ਗਈ, ਉਸ ਤੋਂ ਬਾਅਦ ਜਦੋਂ ਸੀਵਰੇਜ ਸਿਸਟਮ ਨੂੰ ਚੈੱਕ ਕੀਤਾ ਗਿਆ ਤੇ ਇਹਦਾ ਮੇਜਰ ਫਾਲਟ ਲੱਭਿਆ ਤੇ ਅੱਜ ਉਹਦੇ ਉੱਪਰ ਸਾਡੇ ਵੱਲੋਂ ਕੰਮ ਸਵੇਰੇ ਸਟਾਰਟ ਕਰ ਦਿੱਤਾ ਗਿਆ। ਤੇ ਮੈਨੂੰ ਯਕੀਨ ਆ ਕਿ ਬਹੁਤ ਜਲਦੀ ਜੋ ਸਾਡੇ ਸਾਰੇ ਹੀ ਪਰਿਵਾਰਾਂ ਨੂੰ ਇੱਥੇ ਬਹੁਤ ਜ਼ਿਆਦਾ ਪ੍ਰੋਬਲਮ ਫੇਸ ਕਰਨੀ ਪਈ, ਟੋਟਲੀ ਸੀਵਰੇਜ ਦਾ ਪਾਣੀ ਵਾਪਸ ਬੈਕ ਘਰਾਂ 'ਚ ਜਾਣਾ ਸ਼ੁਰੂ ਹੋ ਗਿਆ ਸੀਗਾ, ਉਹਦੇ ਨਾਲ ਇਸ ਦਿੱਕਤ ਨੂੰ ਪੂਰੀ ਤਰ੍ਹਾਂ ਇੱਥੋਂ ਖਤਮ ਕਰ ਦਿੱਤਾ ਜਾਏਗਾ, ਕਿਉਂਕਿ ਅੰਦਰ ਜਦੋਂ ਜਾ ਕੇ ਦੇਖਿਆ ਗਿਆ ਤੇ ਉਹ ਪ੍ਰੋਪਰ ਕਨੈਕਸ਼ਨ ਹੀ ਨਹੀਂ ਸੀਗਾ ਹੈਗਾ ਮੇਜਰ ਸੀਵਰੇਜ ਪਾਈਪਸ ਦਾ। ਤੇ ਉਹਦਾ ਕੰਮ ਬਿਲਕੁਲ ਸੀਰੀਅਸ ਨੋਟ ਤੇ ਪੂਰੀ ਸਪੀਡ ਦੇ ਨਾਲ ਹੁਣ ਚੱਲ ਰਿਹਾ ਤੇ 2-3 ਦਿਨਾਂ ਦੇ ਵਿੱਚ ਇਸ ਇਲਾਕੇ 'ਚੋਂ ਇਸ ਮੁਸ਼ਕਿਲ 'ਚੋਂ ਨਿਜਾਤ ਪਾ ਲਈ ਜਾਏਗੀ। ਇਹਦੇ ਨਾਲ ਹੀ ਮੈਨੂੰ ਅੱਜ ਸਾਰੇ ਆਪਣੇ ਪਰਿਵਾਰਾਂ ਨੇ ਦੱਸਿਆ ਕਿ ਜਦੋਂ ਇੱਥੇ ਬਾਰਿਸ਼ ਹੁੰਦੀ ਹੈ ਤੇ ਕਾਫੀ ਜ਼ਿਆਦਾ ਪਾਣੀ ਇਕੱਠਾ ਹੁੰਦਾ, ਉਹਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ। ਇੱਕ ਦੋ ਪਿੱਛੇ ਲੇਨਸ ਆ, ਉੱਥੇ ਵੀ ਕਾਫੀ ਕਾਫੀ ਪਾਣੀ ਭਰ ਜਾਂਦਾ ਤੇ ਜਿਹਦਾ ਮੌਕੇ ਦੇ ਉੱਪਰ ਹੀ ਮੈਂ ਕੰਟਰੈਕਟਰ ਨੂੰ ਬੁਲਾ ਕੇ ਤੇ ਇੱਥੇ ਪਰਸੋਂ ਤੋਂ ਚੈਂਬਰਸ ਬਣਾਉਣ ਦਾ ਕੰਮ ਵੀ ਇਮੀਡੀਏਟਲੀ ਸਟਾਰਟ ਕਰ ਦਿੱਤਾ ਜਾਏਗਾ। ਦੇਖੋ, ਅਸੀਂ ਗੁਰੂ ਘਰ ਦੇ ਵਿੱਚ ਖੜ੍ਹੇ ਹਾਂ ਤੇ ਮੈਨੂੰ ਲੱਗਾ ਕਿ ਮਹਾਰਾਜ ਨੇ ਆਪ ਹੀ ਡਿਊਟੀ ਲਗਾਈ ਆ। ਉਸ ਦਿਨ ਸਫਾਈ ਮੁਹਿੰਮ ਦੇ ਦੌਰਾਨ ਚੇਅਰਮੈਨ ਰਿੰਟੂ ਜੀ ਔਰ ਮੈਂ ਇੱਥੇ ਆਏ ਸੀਗੇ ਤੇ ਸਾਡੇ ਧਿਆਨ 'ਚ ਮੁਸ਼ਕਲਾਂ ਆਈਆਂ, ਜਿਹਨੂੰ ਇਮੀਡੀਏਟਲੀ ਅਸੀਂ ਉਸ ਦਿਨ ਤੋਂ ਕੰਮ ਕਰਦੇ ਹੋਏ ਅੱਜ ਇਹਨੂੰ ਫਾਈਨਲੀ ਅਸੀਂ ਬਿਲਕੁਲ ਖਤਮ ਕਰਨ ਦੇ ਨੋਟ ਤੇ ਪਹੁੰਚ ਚੁੱਕੇ ਹਾਂ। ਤੇ ਅੱਜ ਗੁਰੂ ਘਰ ਇਹੋ ਹੀ ਸ਼ੁਕਰਾਨਾ ਕਰਨ ਆਈ ਹਾਂ ਮੈਂ ਕਿ ਮਹਾਰਾਜ ਸਾਨੂੰ ਇਸ ਤਰ੍ਹਾਂ ਹੀ ਬਲ ਦੇਣ, ਸ਼ਕਤੀ ਦੇਣ, ਤਾਂ ਕਿ ਅਸੀਂ ਇੰਨਾ ਕੰਮ ਕਰੀਏ ਕਿ ਸਾਡੇ ਪਰਿਵਾਰਾਂ ਨੂੰ ਕਦੀ ਕੋਈ ਮੁਸ਼ਕਲ ਨਾ ਆਵੇ। Thank you.
ਇੱਥੇ ਪਹੁੰਚੇ ਨੇ, ਤੁਹਾਡੇ ਜਿਹੜੇ ਮੁਹੱਲੇ ਦੇ ਵਿੱਚ ਮੁਸੀਬਤਾਂ ਆ ਰਹੀਆਂ ਸੀ, ਝੱਲਣਾ ਪੈ ਰਹੀਆਂ ਸੀ, ਤਾਂ ਹੁਣ ਹੱਲ ਹੋਈਆਂ ਨੇ?
ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਰਣਜੀਤ ਐਵਨਿਊ ਛੇਵੀਂ ਪਾਤਸ਼ਾਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਮਹਾਰਾਣੀ ਜਿੰਦਾ ਪਾਰਕ ਐਸੋਸੀਏਸ਼ਨ ਹੈ ਡੀ ਬਲਾਕ ਦੀ, ਉਹਨਾਂ ਵੱਲੋਂ ਮੈਮ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਅੱਜ ਸਾਡੇ ਵਿੱਚ ਸੀਨੀਅਰ ਡਿਪਟੀ ਮੇਅਰ ਪਹੁੰਚੇ ਨੇ। ਇਹ ਪਹਿਲੀ ਵਾਰੀ ਹੈ, this is the first time that we are facing ਕਿ ਆਪਾਂ ਆਪਣੀਆਂ ਪ੍ਰੋਬਲਮਸ ਉਹਨਾਂ ਨੂੰ 2 ਘੰਟੇ ਪਹਿਲੇ ਦੱਸੀਆਂ ਐਂਡ she said ਕਿ ਮੈਂ ਉੱਥੇ ਹੀ ਮੌਕੇ ਤੇ ਆਉਂਦੀ ਹਾਂ ਔਰ we have never witnessed such a deputy mayor in Amritsar elsewhere.
ਕਿੰਨਾ ਸਮਾਂ ਲੱਗਾ ਤੁਹਾਡੀ ਇਹ?
ਔਰ 15 ਮਿੰਟ ਦੀ ਮੀਟਿੰਗ ਦੇ ਵਿੱਚ ਉਹਨਾਂ ਨੇ ਸਭ ਕੁਝ ਨੋਟ ਕਰਵਾਇਆ, ਸਿਰਫ ਨੋਟ ਨਹੀਂ ਕਰਵਾਇਆ, ਐਂਡ she directed ਕਿ ਪਰਸੋਂ ਇਹ ਕੰਮ ਸ਼ੁਰੂ ਹੋਣਾ ਚਾਹੀਦਾ ਹੈ। ਔਰ ਚੈਂਬਰਸ ਦਾ ਕੰਮ ਸੀ, ਸੈਨੀਟੇਸ਼ਨ ਦਾ ਕੰਮ ਸੀ, ਗ੍ਰੀਨ ਵੇਸਟ ਦਾ ਕੰਮ ਸੀ। ਪਾਣੀ ਨੂੰ ਤੇ ਇਹਨਾਂ ਨੇ ਸਾਫ਼ ਕਰਵਾਉਣਾ ਸ਼ੁਰੂ ਕਰ ਦਿੱਤਾ। ਕੁਝ ਬ੍ਰੇਕੇਜ ਸੀ ਬਹੁਤ ਵੱਡੇ ਲੈਵਲ ਤੇ, ਜਿਹਨੂੰ ਟੈਕਨੀਕਲੀ ਵੀ ਮੈਮ ਨੇ ਸਾਊਂਡ ਤਰੀਕੇ ਨਾਲ ਵੇਖਿਆ ਔਰ ਬਹੁਤ ਲੈਵਲ ਤੇ ਜਾ ਕੇ ਉਹਨਾਂ ਨੂੰ ਫਾਲਟ ਪਤਾ ਲੱਗੇ ਨੇ। ਔਰ ਲੋਕੀ ਇਹੀ ਸਮਝਦੇ ਸੀ ਕਿ ਰਣਜੀਤ ਐਵਨਿਊ 'ਚ ਕੋਈ ਪ੍ਰੋਬਲਮਸ ਨਹੀਂ ਹੈ ਔਰ ਇਸੇ ਕਰਕੇ ਹਲਕੇ ਦੇ ਐਮਐਲਏ ਕੋਈ ਵੀ ਹੋਣ, ਵਾਟਸਐਵਰ, ਹੂਸੋਐਵਰ, ਸਾਡੀ ਗੱਲ ਨਹੀਂ ਸੀ ਸੁਣਦੇ, ਕੌਂਸਲਰ ਵੀ, ਪਰ ਮੈਮ ਆਏ ਨੇ। ਮੈਮ ਦਾ ਦਿਲ ਤੋਂ ਧੰਨਵਾਦ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਔਰ ਮਹਾਰਾਣੀ ਜਿੰਦਾ ਪਾਰਕ ਤੇ ਰਣਜੀਤ ਐਵਨਿਊ ਦੇ ਨਿਵਾਸੀਆਂ ਵੱਲੋਂ। ਔਰ ਆਸ ਕਰਦੇ ਹਾਂ, ਕਿਉਂਕਿ ਕੈਮਰੇ ਅੱਗੇ ਜਿਹੜੇ ਪ੍ਰੋਮਿਸਸ ਹੁੰਦੇ ਨੇ ਉਹ ਤੋਂ ਕੋਈ ਭੱਜ ਨਹੀਂ ਸਕਦਾ, ਮੈਮ ਨੇ ਜਿਹੜੇ ਵਾਅਦੇ ਕੀਤੇ ਨੇ ਜਲਦੀ ਪੂਰੇ ਹੋਣਗੇ। ਮੈਨੂੰ ਲੱਗਦਾ ਅੱਜ ਕੰਮ ਸ਼ੁਰੂ ਹੋ ਚੁੱਕਾ ਹੈ। ਜਿਹੜਾ ਰੈੱਡ ਕਰਾਸ ਦੇ ਬਾਹਰ ਪਾਣੀ ਦਾ ਸਾਰਾ ਰਣਜੀਤ ਐਵਨਿਊ ਦਾ ਲੌਗ ਹੋਇਆ ਹੋਇਆ ਸੀ, ਗੰਦਾ ਪਾਣੀ ਸਮੈਲ ਕਰ ਰਿਹਾ ਸੀ, ਸੀਵਰੇਜ ਟੁੱਟੇ ਹੋਏ ਸੀ, ਉਹ ਸ਼ੁਰੂ ਕਰਵਾਤੇ ਆ। ਜਿਹੜੇ ਇਨਰ ਚੈਂਬਰਸ ਬਣਨੇ ਆ, ਉਹਨਾਂ ਦਾ ਕੰਮ ਮੈਮ ਕਹਿੰਦੇ ਪਰਸੋਂ ਸ਼ੁਰੂ ਹੋ ਜਾਏਗਾ। ਸੋ ਅਸੀਂ ਆਸ ਕਰਦੇ ਹਾਂ ਕਿ ਇਹ ਕੰਮ ਚੱਲਦਾ ਰਹੇਗਾ। ਇੱਕ ਵਾਰੀ ਸਾਰੇ ਗੱਜ ਕੇ ਫਤਿਹ ਬੁਲਾ ਦਈਏ। ਬੋਲੇ ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.